ਭਾਰਤ ਰਤਨ ਘੋੜੇ ਤੋਂ 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਘੋੜੀ ਵੇਚਣੀ ਆ ਬਾਈ ਵਰਗਿਆਂ ਨੇ। ਪੰਜ ਕਲਿਆਣੀ ਘੋੜੀ ਆ ਦੋਸਤੋ, ਤੇ ਹੈਗੀ ਰਤਨਾਕਰ ਬਲੱਡ ਲਾਈਨ ਦੀ ਆ। ਰਤਨਾਕਰ ਦਾ ਅੱਗੇ ਆ ਗਿਆ ਰਾਜ ਤੇ ਰਾਜ ਦਾ ਅੱਗੇ ਆ ਗਿਆ ਰਵੀ। ਰਵੀ ਘੋੜਾ ਜਿਹੜਾ ਹੁਣ ਵਿਕ ਕੇ ਪੰਜਾਬ ਦੇ ਵਿੱਚ ਆ ਗਿਆ ਬਾਈ ਲਾਡੀ ਸੇਖੋਂ ਦੇ ਕੋਲੇ, ਪਿੰਡ ਰਣੀਏ, ਉਸ ਰਵੀ ਘੋੜੇ ਦੀ ਬੱਚੀ ਆ ਇਹ। ਸੋ ਬਣਤਰਾਂ ਘੋੜੀ ਦੀਆਂ ਚੈੱਕ ਕਰ ਲਓ। ਮੱਥੇ ਤੇ ਘੋੜੀ ਦੇ ਫੁੱਲ ਆ, ਚਾਰੇ ਪੈਰ ਚਿੱਟੇ ਆ, ਕੰਨ ਛੋਟਾ ਤੇ ਜੁੜਮਾਂ ਗਾ। ਸੋ ਘੋੜੀ ਦੀ ਜਿਹੜੀ ਉਮਰ ਆ ਦੋਸਤੋ 6 ਸਾਲ ਆ ਤੇ ਪਹਿਲਾਂ ਇਹ ਦੋ ਵਾਰੀ ਸੂਈ ਆ, ਹੁਣ ਤੀਜੀ ਵਾਰੀ 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਪਹਿਲਾਂ ਦੋ ਵਾਰੀ ਵਾਲੇ ਜਿਹੜੇ ਇਹਦੇ ਰਿਜ਼ਲਟ ਆ, ਦੋਨੇ ਵਾਰੀ ਵਛੇਰੀਆਂ ਆਈਆਂ ਸੀ, ਉਹ ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ। ਕੱਦ ਘੋੜੀ ਦਾ 61 ਇੰਚ ਆ। ਆਪਾਂ ਨੂੰ ਵੈਸੇ ਵੀ ਪਤਾ ਵੀ ਰਤਨਾਕਰ ਲਾਈਨ ਦੀਆਂ ਘੋੜੀਆਂ ਨੇ ਜਿਹੜੀਆਂ, ਵੈਸੇ ਵੀ ਚੰਗਾ ਸੂੰਦੀਆਂ ਨੇ। ਬਾਕੀ ਅੱਗੇ ਜਿਹੜਾ ਇਹ ਹੁਣ ਬੱਚਾ ਦੇਊਗੀ, ਉਹਦੇ ਵਿੱਚ ਕੋਈ ਇਨਬਰੀਡਿੰਗ ਵਾਲਾ ਤਾਂ ਲਾਗਾ ਦੇਗਾ ਹੀ ਹੈ ਨਹੀਂ, ਕਿਉਂਕਿ ਆਪ ਇਹ ਰਤਨਾਕਰ ਬਲੱਡ ਲਾਈਨ ਦੀ ਆ ਗਈ ਤੇ ਦੂਜੇ ਪਾਸਿਓਂ ਇਹ ਆਲੀਸ਼ਾਨ ਲਾਈਨ ਦੇ ਘੋੜੇ ਭਾਰਤ ਰਤਨ ਤੋਂ ਮੇਟ ਹੋਈ ਵੀ ਆ। ਸੋ ਪਿਛਲੇ ਸੂਏ ਵੀ ਇਹ ਭਾਰਤ ਰਤਨ ਤੋਂ ਸੂਈ ਸੀ, ਉਦੋਂ ਵੀ ਇਹਨੇ ਵਛੇਰੀ ਦਿੱਤੀ ਸੀ ਕਾਲੇ ਰੰਗ ਦੀ, ਤੇ ਉਦੋਂ ਪਹਿਲਾਂ ਇਹ ਕਿਸੇ ਮਹੂਆ ਘੋੜੇ ਤੋਂ ਸੂਈ ਸੀ, ਉਦੋਂ ਵੀ ਇਹਨੇ ਪੰਜ ਕਲਿਆਣੀ ਵਛੇਰੀ ਦਿੱਤੀ ਸੀ। ਅੱਗੇ ਆਪਾਂ ਤੁਹਾਨੂੰ ਫੋਟੋਆਂ ਦਿਖਾਵਾਂਗੇ। ਬਾਕੀ ਘੋੜੀ ਖੁੱਲ੍ਹੀ ਬਹੁਤ ਆ, ਬਾਡੀਦਾਰ ਘੋੜੀ ਆ, ਭਾਰੀ ਬਹੁਤ ਜ਼ਿਆਦੇ ਆ, ਮਜ਼ਬੂਤ ਬੜੀ ਆ, ਹਿੱਕ ਹੁੱਕ ਬਹੁਤ ਜ਼ਿਆਦੇ ਚੌੜੀ ਆ, ਪਿੱਠ ਪੁੜੇ ਦੀ ਬਾਹਲੀ ਜ਼ਿਆਦੇ ਚੰਗੀ ਆ, ਰੰਗ ਵੀ ਚੰਗਾ ਹੈਗਾ, ਵਧੀਆ ਕੁਆਲਿਟੀ ਵਾਲਾ ਰੰਗ ਆ। ਆਹ ਇਹਦੀ ਪਹਿਲੇ ਸੂਏ ਦੀ ਬੱਚੀ ਆ, ਸਾਈਡ ਤੇ ਫੋਟੋ ਤੁਸੀਂ ਦੇਖ ਲਓ। ਪੰਜ ਕਲਿਆਣੀ ਪ੍ਰੋਪਰ ਮਾਰਕਿੰਗ ਵਾਲੀ, ਜਿਹਨੇ ਮੱਥੇ ਪੱਟੇ ਦੀ, ਚਾਰੇ ਪੈਰ ਇੱਕੋ ਜਿਹੀ। ਮਹੂਆ ਘੋੜੇ ਤੋਂ ਪਹਿਲਾ ਰਿਜ਼ਲਟ ਜਿਹੜਾ ਦਿੱਤਾ ਸੀ ਇਹਨੇ ਉਹ ਆ। ਤੇ ਉਦੋਂ ਬਾਅਦ ਚੋਂ ਜਦੋਂ ਇਹ ਭਾਰਤ ਰਤਨ ਤੋਂ ਸੂਈ ਆ ਤਾਂ ਆਪਾਂ ਸਾਈਡ ਤੇ ਵੀਡੀਓ ਲਾਤੀ, ਉਦੋਂ ਇਹਨੇ ਮੱਥੇ ਪੱਟੇ ਦੀ ਤੇ ਪਿਛਲੇ ਦੋ ਪੈਰ ਚਿੱਟਿਆਂ ਦੀ ਵਛੇਰੀ ਦਿੱਤੀ ਸੀ ਜਦੋਂ ਪਿਛਲੇ ਸੂਏ ਸੂਈ ਆ। ਦੁਬਾਰੇ ਫੇਰ ਇਹ ਹੁਣ ਭਾਰਤ ਰਤਨ ਘੋੜੇ ਤੋਂ ਹੀ 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਉਸ ਚੀਜ਼ ਦੀ ਤੁਹਾਡੀ ਸਾਰੀ ਤਸੱਲੀ ਕਰਾ ਦਿੱਤੀ ਜਾਊਗੀ। ਸਾਰੇ ਪ੍ਰੂਫ ਬਾਈ ਵਰਗਿਆਂ ਕੋਲੇ ਘੋੜੀ ਮੇਟ ਹੁੰਦੀ ਦੇ ਪਏ ਆ, ਤੇ ਬਾਕੀ ਜੇ ਕੋਈ ਚਾਹਵੇ ਤਾਂ ਭਾਰਤ ਰਤਨ ਘੋੜੇ ਦੇ ਓਨਰਾਂ ਤੋਂ ਵੀ ਕਨਫਰਮ ਕਰ ਸਕਦਾ ਗਾ, ਕਿਉਂਕਿ ਬਾਈ ਵਰਗਿਆਂ ਨੇ ਜਿਹੜੀ ਘੋੜੀ ਆ ਇਹ ਉੱਥੇ ਜਿੱਥੇ ਭਾਰਤ ਰਤਨ ਘੋੜਾ ਗਾ ਗੁਜਰਾਤ ਦੇ ਵਿੱਚ, ਉੱਥੇ ਆਸੇ-ਪਾਸੇ ਕੋਈ ਨੇੜੇ ਪਿੰਡ ਪੈਂਦਾ, ਉੱਥੋਂ ਹੀ ਖਰੀਦ ਕੇ ਲਿਆਂਦੀ ਸੀ। ਸੋ ਸਾਰੀ ਜ਼ਿੰਮੇਵਾਰੀ ਨਾਲ, ਤਸੱਲੀ ਨਾਲ, ਫੁੱਲ ਜ਼ਿੰਮੇਵਾਰੀ ਗਾਰੰਟੀ ਹੋਊਗੀ ਵੀ ਜਿਹੜਾ ਇਹ ਬੱਚਾ ਦੇਊ ਘੋੜੀ, ਉਹ ਭਾਰਤ ਰਤਨ ਦਾ ਹੀ ਆ। ਉਸ ਚੀਜ਼ ਬਾਰੇ ਤੁਸੀਂ ਨਿਸ਼ਚਿੰਤ ਰਹੋ। ਤੇ ਕੱਦ ਘੋੜੀ ਦਾ ਜਿਹੜਾ 61 ਇੰਚ ਆ, ਰਤਨਾਕਰ ਬਲੱਡ ਲਾਈਨ ਦੀ ਆ, ਰਵੀ ਘੋੜੇ ਦੀ ਬੱਚੀ ਆ। ਸੋ ਕਾਲ ਕਰ ਲਿਓ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਬਰੀਡਿੰਗ ਵਾਲੀ ਘੋੜੀ ਖਰੀਦਣਾ ਚਾਹੁੰਦਾ ਹੋਇਆ। ਤੁਹਾਨੂੰ ਰਿਜ਼ਲਟ ਆਪਾਂ ਦਿਖਾਤੇ। ਪਿੰਡ ਆ ਬਾਈ ਦਾ ਤਲਵੰਡੀ ਸੰਘੇੜਾ, ਸ਼ਾਹਕੋਟ ਤੋਂ ਤਕਰੀਬਨ 5 ਕੁ ਕਿਲੋਮੀਟਰ ਦੂਰ ਪੈ ਜਾਂਦਾ ਪਿੰਡ ਇਹ। ਨੰਬਰ ਬਾਈ ਰਣਜੀਤ ਦਾ ਨੋਟ ਕਰ ਲਓ, 94641 40315। ਇਸ ਨੰਬਰ ਤੇ ਕਾਲ ਕਰ ਲਿਓ ਜਿਹਨੇ ਚੰਗੀ ਘੋੜੀ ਗੱਭਣ ਚੈੱਕ ਪਾਸ ਖਰੀਦਣੀ ਆ।